ਦੀਪਕ ਉਰਫ ਸੌਰਵ ਨਾਂ ਦਾ ਲੜਕਾ ਆ, ਪ੍ਰੇਮ ਨਗਰ ਪਠਾਨਕੋਟ ਵਿੱਚ ਰਹਿੰਦਾ, ਜਿਹੜਾ ਇਹਨੇ ਆਪਣੇ ਇੱਥੇ ਆਪਣਾ ਇਲੀਗਲ ਮਕਾਨ ਬਣਾਇਆ ਹੋਇਆ, ਇਹਦੀ ਕੰਪੀਟੈਂਟ ਅਥਾਰਟੀ ਤੋਂ ਇਹਨੂੰ ਅਹ, ਤੋੜਨ ਦਾ ਹੁਕਮ ਹੋਇਆ, ਜਿਹਦੇ ਵਾਸਤੇ ਪੁਲਿਸ ਹੈਲਪ ਦਿੱਤੀ ਜਾ ਰਹੀ ਹੈ। ਜੋ ਇਹਦੇ ਤੇ ਇਹਦੇ ਖਿਲਾਫ ਐਨਡੀਪੀਐਸ ਦੇ, ਨਸ਼ੇ ਦੇ, ਗੋਲੀਆਂ ਦੇ ਹਿਮਾਚਲ, ਪਠਾਨਕੋਟ, ਗੁਰਦਾਸਪੁਰ ਕਾਫੀ ਪਰਚੇ ਦਰਜ ਆ। ਇਹ ਲੁੱਟਾਂ ਖੋਹ ਦੇ ਪਰਚੇ ਦਰਜ ਆ, ਪੱਚੀ ਜਾਂ ਉਨਾਹਠ ਦੇ ਪਰਚੇ ਦਰਜ ਆ। ਜੋ ਇਹ ਜਿਹੜਾ ਇਹਦਾ ਕੋਈ ਹੋਰ ਸੋਰਸ, ਨਸ਼ੇ ਵਾਲੇ ਤੋਂ ਇਲਾਵਾ ਇਹਦਾ ਕੋਈ ਸੋਰਸ ਆਫ ਇਨਕਮ ਨਹੀਂ ਹੈਗਾ ਤੇ ਇਹਦਾ ਜਾਬਤੇ ਅਨੁਸਾਰ ਅੱਜ ਪੁਲਿਸ ਹੈਲਪ ਦਿੱਤੀ ਗਈ ਆ, ਜਿਹਦੇ ਨਾਲ ਇਹਦਾ ਘਰ ਡਿਮੋਲਿਸ਼ ਕੀਤਾ ਜਾ ਰਿਹਾ।
ਸਰ, ਹੋਰ ਲੋਕਾਂ ਨੂੰ ਕੀ, ਜਿਹੜੇ ਇਸ ਕਾਰੋਬਾਰ ਨਾਲ ਲਿਪਤ ਹੈ ਉਹਨਾਂ?
ਜਿਹੜਾ ਇਲੀਗਲ ਕੰਮ ਨਸ਼ਿਆਂ ਦੇ ਕੰਮ ਤੋਂ ਜੇ ਅਹ, ਕੋਈ ਇਦਾਂ ਦਾ ਅਹ, ਬਣਾਊਗਾ ਤਾਂ ਉਹ ਜਾਬਤੇ ਅਨੁਸਾਰ ਉਹਨੂੰ ਡਿਮੋਲਿਸ਼ ਕਰਨ ਦੀ ਕਾਰਵਾਈ ਕੀਤੀ ਜਾਊਗੀ। ਇਹ ਤੇ ਕਰੀਬ ਅੱਠ ਪਰਚੇ ਦਰਜ ਆ, ਦੋ ਐਨਡੀਪੀਐਸ ਦੇ ਨਸ਼ਿਆਂ ਦੇ ਹਿਮਾਚਲ ਵਿੱਚ ਵੀ ਪਰਚੇ ਦਰਜ ਆ, ਗੋਲੀਆਂ ਕੈਪਸੂਲਾਂ ਦੇ ਪਰਚੇ ਦਰਜ ਆ, ਪੱਚੀ ਜਾਂ ਉਨਾਹਠ ਦੇ ਪਰਚੇ ਦਰਜ ਆ।
ਕੋਈ ਹੋਰ ਵੀ ਇਹੋ ਜਿਹੀਆਂ ਕਾਰਵਾਈ ਕੀਤੀ ਜਾਵੇ?
ਪਠਾਨਕੋਟ 'ਚ ਪਹਿਲਾਂ ਵੀ ਅਸੀਂ ਦੋ ਦੋ ਦਿਨ ਪਹਿਲਾਂ ਵੀ ਅਸੀਂ ਸੁਜਾਨਪੁਰ ਅਹ, ਇੱਕ ਕਾਰਵਾਈ ਕੀਤੀ ਸੀ, ਹੋਰ ਵੀ ਦੋ ਤਿੰਨ ਜਗ੍ਹਾ ਅਸੀਂ ਕੀਤੀ ਆ ਔਰ ਔਰ ਕਈ ਪ੍ਰੋਸੈਸ ਵਿੱਚ ਆ। ਜਿਹੜਾ ਪ੍ਰੋਸੈਸ ਪੂਰਾ ਹੋ ਜਾਊਗਾ, ਜੋ ਵੀ ਜਿੱਦਾਂ ਵੀ ਆਰਡਰ ਆਉਣਗੇ, ਉਹਦੇ ਅਕੋਰਡਿੰਗਲੀ ਜਿਹੜੇ ਨਸ਼ੇ ਸਮਗਲਰ ਆ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਊ।
ਸਰ, ਦੇਖਣ ਚ ਆਇਆ ਜਿਹੜੇ ਕਬਜ਼ੇ ਪਹਿਲਾਂ ਹਟਾਏ ਗਏ ਸੀ, ਫਿਰ ਉਹਨਾਂ ਤੋਂ ਕੰਸਟਰਕਸ਼ਨ ਸ਼ੁਰੂ ਕਰ ਦਿੱਤੀ ਗਈ ਹੈ।
ਨਹੀਂ, ਅਸੀਂ ਮੈਂ ਕੋਈ ਇੱਦਾਂ ਦਾ ਸਾਡੇ ਨੋਟਿਸ 'ਚ ਨਹੀਂ ਹੈਗਾ ਕੋਈ।